ਹਾਂਜੀ, ਅੱਜ ਦੀ ਵੱਡੀ ਅਪਡੇਟ, ਪਵਨ ਨੇ ਕੀਤੀ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ। ਕੌਣ ਹੈ ਇਹ ਕੁੜੀ ਜਿਸ ਨਾਲ ਕੀਤੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ? ਆਜੋ ਜਾਣੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel social media update ਉੱਤੇ, ਜਿੱਥੇ ਤੁਹਾਨੂੰ ਮਿਲਦੀਆਂ ਨੇ ਪੰਜਾਬ ਦੀਆਂ ਤਾਜ਼ਾ ਖਬਰਾਂ ਸਭ ਤੋਂ ਪਹਿਲਾਂ। ਅੱਜ ਦੀ ਇਸ ਖਾਸ ਖਬਰ ਵਿੱਚ ਗੱਲ ਕਰਾਂਗੇ ਮਸ਼ਹੂਰ ਬਲੋਗਰ ਪਵਨ ਦੀ, ਜੋ ਆਪਣੇ ਬਲੋਗਾਂ ਕਰਕੇ ਜਾਣੇ ਜਾਂਦੇ ਸੀ। ਪਵਨ ਅਤੇ ਕਿੰਮੀ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਜੋ ਕਿ ਮਸ਼ਹੂਰ ਸੀ ਆਪਣੇ ਬਲੋਗ ਅਤੇ ਰੀਲਾਂ ਲਈ। ਉਹਨਾਂ ਦੇ ਡਿਵੋਰਸ ਤੋਂ ਬਾਅਦ ਪਵਨ ਨੇ ਕੀਤੀ ਨਵੀਂ ਸ਼ੁਰੂਆਤ, ਹਾਂਜੀ, ਜੋ ਇੰਨੀ ਦਿਨ ਸੋਸ਼ਲ ਮੀਡੀਆ ਤੇ ਖੂਬ ਚਰਚਾ ਵਿੱਚ ਨੇ। ਆਪਣੀ ਨਿੱਜੀ ਜ਼ਿੰਦਗੀ ਦੇ ਔਖੇ ਦੌਰ ਤੋਂ ਬਾਅਦ ਹੁਣ ਪਵਨ ਨੇ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਲਈ ਏ, ਜਿਸ ਨਾਲ ਫੈਨਸ ਅਤੇ ਫੋਲੋਅਰਸ ਵਿੱਚ ਕਾਫੀ ਉਤਸ਼ਾਹ ਬਣਿਆ ਹੋਇਆ ਏ। ਦੋਸਤੋ, ਪਿਛਲੇ ਕਾਫੀ ਸਮੇਂ ਤੋਂ ਪਵਨ ਆਪਣੀ ਪਰਸਨਲ ਲਾਈਫ ਨੂੰ ਲੈ ਕੇ ਚੁੱਪ ਰਹੇ। ਮੁਸ਼ਕਿਲ ਹਾਲਾਤ, ਤਣਾਅ ਅਤੇ ਟੁੱਟੇ ਰਿਸ਼ਤਿਆਂ ਤੋਂ ਬਾਅਦ ਪਵਨ ਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਹੁਣ ਇੱਕ ਨਵੇਂ ਸਫ਼ਰ ਵੱਲ ਚੱਲ ਪਏ ਨੇ। ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਉਹ ਕੁੜੀ ਕੌਣ ਹੈ ਜਿਸ ਨਾਲ ਪਵਨ ਨੇ ਹੁਣ ਆਪਣੀ ਅੱਗੇ ਦੀ ਜ਼ਿੰਦਗੀ ਸ਼ੁਰੂ ਕਰ ਰਹੇ ਹਨ। ਹਾਲ ਹੀ ਵਿੱਚ ਪਵਨ ਦੀਆਂ ਕੁਝ ਤਸਵੀਰਾਂ ਅਤੇ ਸਟੋਰੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਹਨ, ਜਿੱਥੇ ਉਹ ਇੱਕ ਖਾਸ ਕੁੜੀ ਦੇ ਨਾਲ ਕਾਫੀ ਖੁਸ਼, ਕੰਫਰਟੇਬਲ ਅਤੇ ਪੋਜ਼ਿਟਿਵ ਨਜ਼ਰ ਆ ਰਹੇ ਹਨ। ਦੋਵਾਂ ਦੀ ਕੈਮਿਸਟਰੀ ਨੂੰ ਦੇਖ ਕੇ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਪਵਨ ਦੀ ਜ਼ਿੰਦਗੀ ਵਿੱਚ ਦੁਬਾਰਾ ਪਿਆਰ ਨੇ ਦਸਤਕ ਦਿੱਤੀ ਹੈ। ਮਿਲ ਰਹੀ ਜਾਣਕਾਰੀ ਮੁਤਾਬਕ ਇਹ ਕੁੜੀ ਪਵਨ ਦੀ ਕਾਫੀ ਸਮੇਂ ਤੋਂ ਦੋਸਤ ਰਹੀ ਹੈ। ਜਦੋਂ ਪਵਨ ਆਪਣੀ ਜ਼ਿੰਦਗੀ ਦੇ ਸਭ ਤੋਂ ਔਖੇ ਦੌਰ ਵਿੱਚ ਸਨ, ਉਸ ਸਮੇਂ ਇਹ ਕੁੜੀ ਉਹਨਾਂ ਦੇ ਹੌਸਲਾ ਬਣੀ। ਦੋਸਤੀ ਅਤੇ ਸਹਾਰੇ ਨੇ ਹੌਲੀ-ਹੌਲੀ ਇੱਕ ਨਵੇਂ ਰਿਸ਼ਤੇ ਦਾ ਰੂਪ ਧਾਰਨ ਕਰ ਲਿਆ ਹੈ। ਫੈਨਸ ਕਮੈਂਟ ਕਰ ਰਹੇ ਨੇ, ਪਵਨ ਨੂੰ ਮੁੜ ਮੁਸਕਰਾਉਂਦੇ ਦੇਖ ਕੇ ਬਹੁਤ ਚੰਗਾ ਲੱਗਿਆ। ਜ਼ਿੰਦਗੀ ਹਰ ਕਿਸੇ ਨੂੰ ਦੁਬਾਰਾ ਮੌਕਾ ਦਿੰਦੀ ਏ। ਨਵੀਂ ਸ਼ੁਰੂਆਤ ਲਈ ਪਵਨ ਨੂੰ ਵਧਾਈਆਂ। ਹਾਲਾਂਕਿ ਦੋਸਤੋ, ਪਵਨ ਵੱਲੋਂ ਅਜੇ ਤੱਕ ਕੋਈ ਅਧਿਕਾਰਿਕ ਐਲਾਨ ਨਹੀਂ ਕੀਤਾ ਗਿਆ। ਉਸ ਕੁੜੀ ਦੀ ਪਛਾਣ ਬਾਰੇ ਵੀ ਖੁੱਲ੍ਹ ਕੇ ਕੁਝ ਨਹੀਂ ਕਿਹਾ ਗਿਆ, ਪਰ ਪਵਨ ਦੀਆਂ ਸੋਸ਼ਲ ਮੀਡੀਆ ਪੋਸਟਾਂ ਅਤੇ ਬਦਲਦੇ ਹੋਏ ਰਵੱਈਏ ਕਾਫੀ ਕੁਝ ਕਹਿ ਰਹੇ ਹਨ। ਹੁਣ ਹਰ ਕਿਸੇ ਦੀ ਨਜ਼ਰ ਇਸ ਗੱਲ ਤੇ ਟਿਕੀ ਹੋਈ ਹੈ ਕਿ ਪਵਨ ਜਲਦੀ ਹੀ ਆਪਣੀ ਨਵੀਂ ਲਵ ਸਟੋਰੀ ਸਾਹਮਣੇ ਲਿਆਵੇਗਾ ਜਾਂ ਫਿਰ ਇਹ ਰਿਸ਼ਤਾ ਅਜੇ ਵੀ ਪ੍ਰਾਈਵੇਟ ਹੀ ਰੱਖਿਆ ਜਾਵੇਗਾ। ਇਹਨਾਂ ਸਾਰੇ ਸਵਾਲਾਂ ਦਾ ਜਵਾਬ ਮਿਲਣਗੇ ਆਉਣ ਵਾਲੇ ਸਮੇਂ ਵਿੱਚ। ਤੁਸੀਂ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੋ ਅਤੇ ਸੋਸ਼ਲ ਮੀਡੀਆ ਅਪਡੇਟ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇਹੋ ਜਿਹੀ ਹੋਰ ਵੀਡੀਓ ਲੈ ਕੇ, ਤਬ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।